ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਆਪਾਂ ਸਭ ਸੋਚਦੇ ਹਾਂ ਕਿ ਹਰ ਦਿਨ ਕੱਲ੍ਹ ਨਾਲੋਂ ਆਪਾਂ ਚੰਗਾ ਬਤੀਤ ਕਰੀਏ, ਕੱਲ੍ਹ ਦੇ ਦੁੱਖ ਪਿੱਛੇ ਛੁੱਟ ਜਾਣ ਤੇ ਅੱਜ ਵਿੱਚ ਸੁੱਖ ਹੀ ਸੁੱਖ ਹੋਣ। ਰੋਜ਼ ਦੀ ਜ਼ਿੰਦਗੀ ਲਈ ਮਨੁੱਖ ਦੇ ਤਨ ਤੇ ਕੱਪੜਾ, ਢਿੱਡ ਵਿੱਚ ਰੋਟੀ ਤੇ ਸਿਰ ਤੇ ਛੱਤ ਦਾ ਹੋਣਾ ਹੋਣਾ ਜ਼ਰੂਰੀ ਹੈ। ਜੇ ਇਹ ਚੀਜ਼ਾਂ ਹੋਣ ਤਾਂ ਮਨ ਖਿੜਿਆ ਰਹਿੰਦਾ, ਤੇ ਜੇ ਇਹ ਆਪਾਂ ਸਭ ਚਾਹੁੰਦੇ ਹਾਂ ਤਾਂ ਬਸ ਇੱਕ ਚੀਜ਼ ਘਰ ਵਿੱਚ ਲਿਆ ਕੇ ਕਿਸੇ ਵੀ ਕੋਨੇ ਵਿੱਚ ਰੱਖ ਦਿਓ, ਘਰ ਵਿੱਚ ਲਹਿਰਾਂ ਬਹਿਰਾਂ ਹੋ ਜਾਣਗੀਆਂ, ਮਾੜੇ ਦਿਨ ਖਤਮ ਹੋ ਜਾਣਗੇ ਤੇ ਸੁਖਾਲਾ ਸਮਾਂ ਜ਼ਿੰਦਗੀ ਵਿੱਚ ਆ ਜਾਵੇਗਾ। ਇਹ ਸਭ ਤਾਂ ਆਪਾਂ ਜੇਕਰ ਮਨੁੱਖਾ ਸਰੀਰ ਪੱਖੋਂ ਨਿਰੋਗ ਹਾਂ ਤੇ ਤਾਂ ਹੀ ਆਏਗਾ। ਇੱਕ ਸਵਸਥ ਸਰੀਰ ਵਿੱਚ ਸਵਸਥ ਤੇ ਖਿੜਿਆ ਮਨ ਨਿਵਾਸ ਕਰਦਾ ਹੈ। ਸਵਸਥ ਸਰੀਰ ਵਿੱਚ ਉੱਦਮ ਤੇ ਉਤਸ਼ਾਹ ਆਉਂਦਾ ਹੈ। ਅੱਜ ਆਪਾਂ ਇਸ ਵੱਲ ਹੀ ਧਿਆਨ ਨਹੀਂ ਦਿੰਦੇ। ਦਰਦ ਹੋਇਆ, ਗੋਲੀਆਂ ਦਾ ਫੱਕਾ ਮਾਰ ਲਿਆ, ਪਾਣੀ ਪੀ ਲਿਆ, ਕੋਈ ਨਾ ਥੋੜ੍ਹੀ ਦੇਰ ਤੱਕ ਆਰਾਮ ਆ ਜਾਵੇਗਾ ਕਹਿ ਕੇ ਤੇ ਟਾਲ ਦਿੰਦੇ ਹਾਂ। ਆਪਣੇ ਵੈਰੀ ਆਪਾਂ ਆਪ ਬਣੇ ਹਾਂ। ਆਪਾਂ ਦੂਜਿਆਂ ਦਾ ਤਾਂ ਖਿਆਲ ਰੱਖ ਲੈਂਦੇ ਹਾਂ, ਪਰ ਆਪਣੀ ਵਾਰੀ ਆਉਣ ਤੇ ਆਪਾਂ ਖੁਦ ਨੂੰ ਭੁੱਲ ਜਾਂਦੇ ਹਾਂ। ਆਪਾਂ ਟਾਲ ਮਟੋਲ ਕਰਦੇ ਹਾਂ। ਜਦੋਂ ਮੰਜੀ ਨਾਲ ਨਹੀਂ ਨਾ ਜਿੰਨਾ ਚਿਰ ਲੱਗਦੇ, ਓਨਾ ਸਮਾਂ ਗੌਰ ਨਹੀਂ ਕਰਦੇ। ਅੱਗ, ਰੋਗ ਤੇ ਵਿਆਜ, ਇਹਨਾਂ ਨੂੰ ਜਿੰਨਾ ਆਪਾਂ ਨਜ਼ਰ ਅੰਦਾਜ਼ ਕਰਦੇ ਹਾਂ, ਇਹ ਓਨਾ ਹੀ ਦਿਨ ਪ੍ਰਤੀ ਦਿਨ ਵੱਧਦਾ ਜਾਵੇਗਾ। ਇਸ ਲਈ ਇਹ ਚੀਜ਼ਾਂ ਆਪਾਂ ਘਰ ਲੈ ਆਵਾਂਗੇ ਨਾ, ਤਾਂ ਆਪਣੇ ਘਰੋਂ ਸਾਰੇ ਦੁੱਖ ਦਲਿੱਦਰ ਕੋਹਾਂ ਦੂਰ ਹੋ ਜਾਣਗੇ ਤੇ ਘਰ ਸੁੱਖਾਂ ਨਾਲ ਭਰ ਜਾਵੇਗਾ। ਹੁਣ ਜਾਣਦੇ ਹਾਂ ਉਹ ਕਿਹੜੀ ਚੀਜ਼ ਹੈ ਜੋ ਘਰ ਲਿਆ ਕੇ ਕੋਨੇ ਵਿੱਚ ਰੱਖ ਲਈਏ ਨਾ, ਤਾਂ ਉਹਦੇ ਨਾਲ ਘਰ ਸੁੱਖ ਤੇ ਸਮਰਿੱਧੀ ਆ ਜਾਵੇਗੀ। ਫਿਰ ਆਓ ਜਾਣਦੇ ਹਾਂ। ਉਹ 'ਚ ਪਹਿਲੀ ਚੀਜ਼ ਹੈ ਮਿੱਠਾ ਸੋਡਾ, ਜਿਸ ਨੂੰ ਲੋਕ ਅੱਜ ਕੱਲ੍ਹ ਅਣਦੇਖਾ ਕਰਦੇ ਆ। ਇਹ ਸਵਸਥ ਸਿਹਤ ਦਾ ਸਭ ਤੋਂ ਵੱਡਾ ਰਾਜ ਹੈ। ਜਦੋਂ ਵੀ ਤੁਸੀਂ ਆਟਾ ਗੁੰਨ੍ਹਣਾ ਤੇ ਆਪਣੇ ਪਰਿਵਾਰ ਦੇ ਜੇ 8 ਜੀਅ ਨੇ ਤਾਂ ਅੱਧਾ ਚਮਚ, ਜੇ ਘੱਟ ਨੇ ਤਾਂ ਘੱਟ ਪਾ ਲਓ ਵੀ ਰੋਟੀ ਫਟੇ ਨਾ। 4 ਨੇ ਤਾਂ ਅੱਧਾ ਹਿੱਸਾ ਪਾ ਕੇ ਵੀ ਰੋਟੀ ਬਣਾਓ। ਤੁਹਾਡੇ ਘਰ ਕਦੇ ਵੀ ਰੋਗ ਆ ਹੀ ਨਹੀਂ ਸਕਦਾ। ਇਹ ਢਿੱਡ ਨਾਲ ਜੁੜੀਆਂ ਜਿੰਨੀਆਂ ਵੀ ਮੁਸ਼ਕਿਲਾਂ ਨੇ ਸਾਰੀਆਂ ਸਾਫ਼ ਕਰ ਦਿੰਦਾ ਤੇ ਪੇਟ ਠੀਕ ਤਰ੍ਹਾਂ ਦਾ ਫਿਰ ਕੰਮ ਕਰਦਾ ਤੇ ਮਨੁੱਖ ਨੂੰ ਕੋਈ ਰੋਗ ਨਹੀਂ ਲੱਗਦਾ। ਪਹਿਲਾਂ ਹਰ ਘਰ ਵਿੱਚ ਬੀਬੀਆਂ ਇਹ ਵਰਤਦੀਆਂ ਸੀ, ਨਾ ਕਿਸੇ ਨੂੰ ਕਬਜ਼, ਗੈਸ, ਨਾ ਢਿੱਡ ਵਧਣਾ ਤੇ ਨਾ ਹੀ ਬੱਚਿਆਂ ਦੇ ਢਿੱਡ ਵਿੱਚ ਕੀੜੇ ਪੈਂਦੇ ਸਨ। ਕਿਡਨੀ ਦੀ ਕਦੇ ਵੀ ਸਮੱਸਿਆ ਨਹੀਂ ਸੀ ਹੁੰਦੀ। ਰੰਗ ਸਾਫ਼ ਕਰਨਾ, ਰੋਗਾਂ ਨਾਲ ਲੜਨ ਦੀ ਜਿਹੜੀ ਸ਼ਮਤਾ ਸੀ ਉਹ ਮਨੁੱਖ ਦੀ ਦਿਨ ਪ੍ਰਤੀ ਦਿਨ ਫਿਰ ਆਪੇ ਵੱਧਦੀ ਜਾਂਦੀ ਸੀ। ਇਹ ਨਾਲ ਜਿਵੇਂ ਕਈ ਵਾਰ ਨਾ ਕਈ ਲੋਕਾਂ ਨੂੰ ਹੁੰਦਾ ਵੀ ਖਾਣ ਤੋਂ ਬਾਅਦ ਛਾਤੀ 'ਚ ਜਲਨ ਹੋਣ ਲੱਗ ਜਾਂਦੀ ਹੈ, ਜਾਂ ਅੱਜ ਕੱਲ੍ਹ ਮੂੰਹ 'ਤੇ ਕਿੱਲ ਹੋਣ ਲੱਗ ਜਾਂਦੇ, ਛਾਈਆਂ, ਹੋਰ ਵੀ ਅਣਗਿਣਤ ਜਿਹੜੇ ਰੋਗ ਸਨ ਉਹ ਸਾਰੇ ਇਹਦੇ ਨਾਲ ਠੀਕ ਹੋ ਜਾਂਦੇ ਸਨ।
ਪਰ ਕਈ ਲੋਕ ਇਸ ਨੂੰ ਮਾੜਾ ਸਮਝਦੇ ਆ, ਜੋ ਸੱਚ ਤੋਂ ਪਰਾਂ ਨੇ ਉਹ ਤਾਂ ਮਾੜਾ ਸਮਝਦੇ ਨੇ। ਇਸ ਲਈ ਚੁੱਪਚਾਪ ਲਿਆ ਕੇ ਇਸ ਦੀ ਘਰ ਵਿੱਚ ਵਰਤੋਂ ਕਰਨੀ ਆਰੰਭ ਕਰੋ। ਤੁਸੀਂ 21ਵੇਂ ਦਿਨ, 21 ਦਿਨ ਲਗਾਤਾਰ ਇਹਦੀ ਵਰਤੋਂ ਕਰਕੇ ਵੇਖ ਲਓ। 21ਵੇਂ ਦਿਨ ਘਰ ਵਿੱਚ ਇਸ ਦਾ ਨਤੀਜਾ ਤੁਸੀਂ ਆਪ ਵੇਖੋਗੇ। ਸਿਹਤ ਵੀ ਨਰੋਈ ਤੇ ਸਰੀਰ ਹੌਲਾ ਹੌਲਾ ਲੱਗਣ ਲੱਗ ਜਾਵੇਗਾ। ਕੰਮ ਕਿੰਨਾ ਕੁ ਹੈ, ਆਟਾ ਗੁੰਨਣ ਸਮੇਂ ਰੋਟੀ ਜਦੋਂ ਆਪਾਂ ਆਟਾ ਗੁੰਨਣਾ ਤੇ ਉਦੋਂ ਉਹਦੇ ਵਿੱਚ ਕੋਈ ਉਹਦਾ ਹਿੱਸਾ ਪਾ ਲੈਣਾ। ਫਿਰ ਵੇਖਿਓ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋਗੇ। ਜਦੋਂ ਸਿਹਤ ਨਰੋਈ ਹੋਈ, ਡਾਕਟਰਾਂ ਦੇ ਧੱਕੇ ਨਹੀਂ ਖਾਦੇ, ਤੇ ਫਿਰ ਆਪੇ ਹੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਣੀ ਹੈ। ਹੁਣ ਜਿਹੜੀ ਦੂਜੀ ਚੀਜ਼ ਹੈ ਉਹ ਆਪਾਂ ਘਰ ਲੈ ਕੇ ਆਉਣੀ ਹੈ, ਉਹ ਹੈ ਮਿੱਟੀ ਦਾ ਦੀਵਾ, ਜੋ ਵੱਡਾ ਹੋਵੇ। ਉਸ ਵਿੱਚ ਜੋ ਨਾ ਵੀ ਦੇਸੀ ਘਿਓ ਦੀ ਆਪਾਂ ਜੋਤ ਲਗਾ ਸਕਦੇ, ਨਹੀਂ ਤਾਂ ਸਰ੍ਹੋਂ ਦਾ ਤੇਲ ਤਾਂ ਹਰ ਘਰ ਵਿੱਚ ਹੁੰਦਾ ਹੀ ਹੁੰਦਾ। ਸਰ੍ਹੋਂ ਦੇ ਤੇਲ ਦਾ ਦੀਵਾ ਹਰ ਰੋਜ਼ ਆਪਣੇ ਘਰ ਜ਼ਰੂਰ ਜਗਾਓ। ਸਿਆਣੇ ਕਹਿੰਦੇ ਸਨ, ਐਵੇਂ ਕਰਨ ਨਾਲ ਘਰ ਸੁੱਖ ਸਮਰਿੱਧੀ ਤੇ ਕਾਰੋਬਾਰ ਵਿੱਚ ਉੱਨਤੀ ਆਉਂਦੀ ਹੈ, ਧਨ ਦੀ ਵਰਖਾ ਹੁੰਦੀ ਹੈ, ਪਰਮਾਤਮਾ ਖੁਸ਼ ਹੁੰਦੇ ਨੇ। ਕਿਹਾ ਜਾਂਦਾ ਸੀ ਸਰ੍ਹੋਂ ਦੇ ਤੇਲ ਦਾ ਦੀਵਾ ਲੋਕ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਜਗਾਇਆ ਕਰਦੇ ਸਨ। ਘਰ ਦੀਆਂ ਆਰਥਿਕ ਪਰੇਸ਼ਾਨੀਆਂ ਦਾ ਇਸ ਦੇ ਨਾਲ ਖਾਤਮਾ ਵੀ ਹੁੰਦਾ। ਘਰ ਜਿੰਨੀ ਨੈਗੇਟਿਵ ਐਨਰਜੀ ਹੈ, ਪ੍ਰਭਾਵ ਹੈ, ਉਹ ਖਤਮ ਹੁੰਦਾ, ਜਿਸ ਨਾਲ ਲੜਾਈ ਝਗੜੇ ਵੀ ਖਤਮ ਹੋ ਜਾਂਦੇ ਨੇ। ਵਿਗਿਆਨ ਵੀ ਕਹਿੰਦਾ ਕਿ ਇਸ ਨਾਲ ਤੁਹਾਡੇ ਘਰ ਦੇ ਸਾਰੇ ਜਿੰਨੇ ਵੀ ਮਾੜੇ ਜੀਵਾਣੂ ਕੀਟਾਣੂ ਨੇ ਉਹ ਮਰ ਜਾਂਦੇ ਨੇ, ਜੋ ਤੁਹਾਡੇ ਘਰ ਬਿਮਾਰੀਆਂ ਫੈਲਾਉਂਦੇ ਨੇ। ਤੇ ਸਾਹ ਸੰਬੰਧੀ ਜੇਕਰ ਤੁਹਾਡੇ ਘਰ ਕਿਸੇ ਨੂੰ ਵੀ ਰੋਗ ਹੈ ਤਾਂ ਜੋਤ ਜਗਾ ਕੇ ਦੇਸੀ ਘਿਓ ਦੀ ਉਹਦੇ ਕੋਲ ਬੈਠੋ, ਇਹਦੇ ਨਾਲ ਸਾਹ ਸੰਬੰਧੀ ਸਾਰੇ ਰੋਗ ਦੂਰ ਹੋ ਜਾਣਗੇ। ਜਿਨ੍ਹਾਂ ਨੂੰ ਚੰਗੀ ਨੀਂਦਰ ਨਹੀਂ ਆਉਂਦੀ ਉਹ ਇਹ ਕੰਮ ਜ਼ਰੂਰ ਕਰਨ, ਸਾਰੇ ਘਰ ਦੀ ਨਕਾਰਾਤਮਕਤਾ ਖਤਮ ਹੋ ਜਾਵੇਗੀ। ਫਿਰ ਅੱਜ ਹੀ ਆਪਣੇ ਘਰ ਇਹ ਮਿੱਟੀ ਦਾ ਦੀਵਾ ਜ਼ਰੂਰ ਲੈ ਕੇ ਆਓ। ਹੁਣ ਗੱਲ ਕਰਦੇ ਹਾਂ ਤੀਜੀ ਚੀਜ਼ ਦੀ। ਤੀਜੀ ਚੀਜ਼ ਹੈ ਨਾ, ਉਹ ਬਹੁਤੇ ਘਰਾਂ ਵਿੱਚ ਤਾਂ ਹੋਵੇਗੀ ਪਰ ਵਰਤਦੇ ਨਹੀਂ, ਤੇ ਜੇ ਨਹੀਂ ਹੈ ਤਾਂ ਉਹ ਲੈ ਕੇ ਆਓ। ਤੀਸਰੀ ਚੀਜ਼ ਹੈ ਦੋਰੀ ਡੰਡਾ ਜਾਂ ਸਿਲਵੱਟਾ। ਇਹ ਘਰ ਲੈ ਕੇ ਆਓ। ਜਦੋਂ ਆਪਾਂ ਚੀਜ਼ਾਂ ਕੱਟ ਕੇ ਮਿਕਸੀ ਵਿੱਚ ਪਾਉਂਦੇ ਹਾਂ, ਜਿੰਨੇ ਤੇਲ ਦੇ ਪੌਸ਼ਟਿਕ ਤੱਤ ਨੇ ਨਾ, ਉਹ ਖਤਮ ਹੋ ਜਾਂਦੇ ਨੇ, ਉਹ ਮਿਲਦੇ ਹੀ ਨਹੀਂ ਮਿਕਸੀ ਵਿੱਚ। ਇਹ ਪਿਸਣ ਦੇ ਨਾਲ ਡੱਬੇ ਵਿੱਚ ਗਰਮੀ ਪੈਦਾ ਹੁੰਦੀ ਹੈ, ਜੋ ਸਵਾਦ ਨੂੰ ਬਦਲ ਕੇ ਕੌੜਾ ਕਰ ਦਿੰਦੀ ਹੈ। ਹੱਥ ਨਾਲ ਵਰਤਿਆ ਦੋਰੀ ਡੰਡਾ ਸਵਾਦ ਤੇ ਸਿਹਤ ਨਾਲ ਭਰਿਆ ਖਜ਼ਾਨਾ ਹੈ। ਇਸ ਨਾਲ ਸਰੀਰ ਨੂੰ ਲੋੜੀਂਦੇ ਤੱਤ ਮਿਲਦੇ ਨੇ ਤੇ ਦੋਰੀ ਡੰਡੇ ਦੀ ਮਦਦ ਨਾਲ ਐਕਸਰਸਾਈਜ਼ ਹੋ ਜਾਂਦੀ ਹੈ। ਜਿਨ੍ਹਾਂ ਨੂੰ ਸਰਵਾਈਕਲ ਹੈ ਉਹ ਇਹ ਜ਼ਰੂਰ ਕਰਨ। ਆਪਾਂ ਨੂੰ ਕਦੀ ਸਰਵਾਈਕਲ ਦੀ ਸਮੱਸਿਆ ਨਹੀਂ ਹੁੰਦੀ ਤੇ ਨਾ ਹੀ ਬਾਹਾਂ ਤੇ ਮੋਢੇ ਦੁਖਦੇ ਨੇ। ਜ਼ਮੀਨ ਤੇ ਬੈਠ ਕੇ ਕਰਦੇ ਹਾਂ ਤਾਂ ਖੂਨ ਦਾ ਪ੍ਰਭਾਵ ਸਹੀ ਰਹਿਣ ਦੇ ਨਾਲ ਬੀਪੀ ਸਹੀ ਰਹਿੰਦਾ। ਜੇਕਰ ਹੋ ਸਕੇ ਤਾਂ ਮਿੱਟੀ ਦੀ ਦੋਰੀ ਹੀ ਵਰਤੋ, ਦਵਾਈਆਂ ਤੋਂ ਬਚ ਜਾਵੋਗੇ। ਘਰ ਲਿਆ ਕੇ ਰਸੋਈ ਦੇ ਕੋਨੇ ਵਿੱਚ ਰੱਖ ਦਿਓ, ਸਿਹਤ ਇਹ ਤੁਹਾਨੂੰ ਆਪੇ ਵੰਡੇਗੀ। ਗੋਡੇ ਨਹੀਂ ਦਰਦ ਹੋਣਗੇ। ਘਰ ਦੇ ਜਿਹੜੇ ਆਪਣੇ ਅੰਦਰ ਕਈ ਵਾਰ ਗਰਮੀ ਪੈਦਾ ਹੁੰਦੀ ਹੈ, ਉਹ ਨਹੀਂ ਪੈਦਾ ਹੋਵੇਗੀ ਸਰੀਰ 'ਚ।
ਜੀ। ਇਸ ਨਾਲ ਜਿਗਰ, ਗੁਰਦੇ ਇਹ ਸਹੀ ਤਰ੍ਹਾਂ ਕੰਮ ਕਰਨਗੇ। ਆਪਾਂ ਆਖ ਦਿੰਦੇ ਹਾਂ ਬਜ਼ੁਰਗਾਂ ਨੇ ਖੁਰਾਕਾਂ ਖਾਧੀਆਂ ਨੇ, ਉਹਨਾਂ ਖੁਰਾਕਾਂ ਤਾਂ ਖਾਧੀਆਂ ਨੇ, ਜੋ ਆਪਣੇ ਕੋਲ ਨੇ ਨਾ ਉਹਨਾਂ ਦੇ ਢੰਗ ਸੋਹਣੇ ਸਨ। ਉਹੀ ਸਾਰਾ ਕੁਝ ਆਪਣੇ ਕੋਲੇ, ਉਹੀ ਸਾਰਾ ਕੁਛ ਉਹਨਾਂ ਕੋਲੇ, ਪਰ ਉਹਨਾਂ ਦੇ ਢੰਗ ਤਰੀਕੇ ਬਹੁਤ ਜ਼ਿਆਦਾ ਵਧੀਆ ਸਨ। ਆਪਣੇ ਜਿਹੜੇ ਤਰੀਕੇ ਨੇ ਅੱਜ ਆਪਾਂ ਆਪ ਖਰਾਬ ਕਰ ਲਏ ਨੇ। ਉਹ ਉਸ ਸੁਚੱਜੇ ਤੇ ਸੁਚਾਰੂ ਢੰਗ ਨਾਲ ਕੰਮਕਾਰ ਕਰਦੇ ਸਨ। ਪਾਣੀ ਘੜੇ ਵਿੱਚ ਪਾ ਕੇ ਤੇ ਫਿਰ ਪੀਣਾ ਚਾਹੀਦਾ। ਦਾਲ ਮਿੱਟੀ ਦੀ ਜਿਹੜੀ ਚਾਟੀ ਹੁੰਦੀ ਹੈ ਉਹਦੇ ਵਿੱਚ ਪਾ ਕੇ ਚੁੱਲ੍ਹੇ 'ਤੇ ਰੱਖ ਕੇ ਉਸ ਤਰ੍ਹਾਂ ਬਣਾਓ। ਇਸ ਨਾਲ ਚੀਜ਼ਾਂ ਪੌਸ਼ਟਿਕ ਹੋਰ ਵੀ ਹੋ ਜਾਣਗੀਆਂ। ਇਹ ਜਦੋਂ ਆਪਾਂ ਇਹ ਬਣਾਉਣੀ ਹੈ ਨਾ, ਤਾਂ ਖੁੱਲ੍ਹੀ ਹਵਾ ਜਾਂ ਸੂਰਜ ਦੀ ਰੋਸ਼ਨੀ ਚਾਹੀਦੀ ਹੈ। ਪੁਰਾਤਨ ਬੀਬੀਆਂ ਚੌਂਕੇ ਵਿੱਚ ਖੁੱਲ੍ਹੀ ਥਾਂ 'ਤੇ ਮਿੱਟੀ ਦੇ ਭਾਂਡੇ ਵਿੱਚ ਬਣਾਉਂਦੀਆਂ ਸਨ, ਜਿਸ ਨਾਲ ਦਾਲ ਸਬਜ਼ੀ ਸਰੀਰ ਨੂੰ ਅੰਮ੍ਰਿਤ ਵਾਂਗ ਲੱਗਦੀ ਸੀ। ਪਰ ਅੱਜ ਆਪਾਂ ਖੁਦ ਨੂੰ ਐਲੂਮੀਨੀਅਮ ਦਾ ਜ਼ਹਿਰ ਆਪਣੇ ਪਰਿਵਾਰਾਂ ਨੂੰ ਦੇ ਰਹੇ ਹਾਂ। ਇਸ ਲਈ ਜੇ ਮਿੱਟੀ ਦੇ ਭਾਂਡੇ ਆ ਆਪਣੇ ਘਰ ਆਪਾਂ ਲੈ ਆਏ ਤਾਂ ਰੋਗ ਆਪਣੇ ਘਰੋਂ ਆਪੇ ਹੀ ਬਾਹਰ ਹੋ ਜਾਣਗੇ। ਮਿੱਟੀ ਦੇ ਭਾਂਡੇ ਰੱਖਣ ਨਾਲ ਆਪਾਂ ਪੁਰਾਣੇ ਜ਼ਮਾਨੇ ਵਾਲੇ ਨਹੀਂ ਹੋ ਜਾਵਾਂਗੇ, ਸਗੋਂ ਸਿਹਤਮੰਦ ਹੋ ਜਾਵਾਂਗੇ। ਫੋਕੀ ਸ਼ੋਸ਼ੇਬਾਜ਼ੀ ਛੱਡ ਆਪਣੀ ਧਰਤੀ ਮਿੱਟੀ ਦੇ ਸਾਥੀ ਬਣੀਏ। ਇਹ 3 ਚੀਜ਼ਾਂ ਨੂੰ ਤੁਸੀਂ ਰਸੋਈ ਵਿੱਚ ਥਾਂ ਦਿਓ, ਇਹ ਤੁਹਾਨੂੰ ਨਿਰੋਗਤਾ ਦੇਣਗੇ। ਫਿਰ ਅੱਜ ਹੀ ਇਹ ਘਰ ਲੈ ਆਓ ਤੇ ਤੁਹਾਡੇ ਘਰੋਂ ਦੁੱਖ ਤੇ ਦਲਿੱਦਰ ਇਹ ਆਪੇ ਦੂਰ ਕਰ ਦੇਣਗੇ। ਫਿਰ ਸੰਗਤ ਜੀ, ਅੱਜ ਦੀ ਇਹ ਜਾਣਕਾਰੀ ਤੋਂ, ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਤੇ ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਸੰਗਤ ਜੀ, ਜਿਸ ਦਾ ਤੁਸੀਂ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।